ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕੀਤੀ ਗਈ ਸੀ ਪਰ ਇਹ ਮੀਟਿੰਗ ਬੇਸਿੱਟਾ ਨਿਕਲੀ ਅਤੇ ਇਸ ਮੀਟਿੰਗ ਵਿੱਚ ਮੁੱਖ ਮੰਤਰੀ ਦੇ ਰਵੱਈਏ ਤੋਂ ਨਾਰਾਜ਼ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਪੰਜਾਬ ਭਰ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਕੀਤੇ ਗਏ ਧੂਰੀ ਵਿੱਚ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਦਾ ਰਵਾਇਆ ਬੇहद ਹੀ ਨਿੰਦਨਯੋਗ ਸੀ ਜਿਸ ਦੇ ਚਲਦੇ ਪੰਜਾਬ ਭਰ ਦੇ ਕਿਸਾਨ ਆਮ ਆਦਮੀ ਪਾਰਟੀ ਦੇ ਖਿਲਾਫ ਅੱਜ ਪ੍ਰਦਰਸ਼ਨ ਕਰ ਰਹੇ ਹਨ ਅਤੇ ਸੜਕਾਂ ਤੇ ਉਤਰੇ ਹੋਏ ਹਨ। ਦੇ ਜਰ ਕਰਵਾੜੀ ਸਰਕਾਰ ਮਰਦਾਬਾ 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 ਬਿਮਾਰ ਮੋਰ ਜੈਦੇ ਸੀ ਇਬਾਨਾ ਮਾਥਾ ਮਰਦਾਬਾ ਮਰਦਾਬਾ ਸ਼ਹੀਦਾਂ ਸਭੀ ਸੋਚਦੇ ਜੈ ਹਿੰਦ ਦੇ ਭੋਗੇ ਧੰਨਵਾਦ ਕੋ ਧਰਨੇ ਬਾਰੇ ਹੁਣ ਤਾਂ ਤੁਹਾਨੂੰ ਪਤਾ ਹੀ ਆ ਵੀ ਸੀ ਕਿਵੇਂ ਦਿੱਤਾ ਹੈ ਜਿਹੜਾ ਸੀ 3 ਤਰੀਕ ਨੂੰ ਸਾਡਾ ਸੰਯੁਕਤ ਮੋਰਚਾ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਦਿੱਤੀ ਸੀ ਉਹਨੇ ਉਸ ਮੀਟਿੰਗ ਦੇ ਵਿੱਚ ਜੋ ਗੱਲਬਾਤ ਚੱਲੀ ਤੇ ਸਾਡੇ ਸੰਯੁਕਤ ਮੋਰਚੇ ਦੇ ਆਗੂਆਂ ਨੇ ਕਿਹਾ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਸਮਾਂ ਕਿੰਨਾ ਹੈ ਉਹਨੇ ਸਮਾਂ ਦੱਸਿਆ ਸਮਾਂ ਖੁੱਲ ਹੈ ਜੀ ਜੋ ਖੁੱਲ ਕੇ ਗੱਲਾਂ ਕਰੀ ਚੱਲੋ ਜਦੋਂ 8-7 ਮੰਗਾਂ ਤੇ ਗੱਲਬਾਤ ਚੱਲੀ ਗੱਲਬਾਤ ਤੇ ਜੈਸ ਵੀ ਕੀਤਾ ਤੇ ਉਸ ਤੋਂ ਬਾਅਦ ਉਹਨੇ ਅੱਖਾਂ ਦੀ ਪ੍ਰੋਬਲਮ ਜੀ ਦੱਸੀ ਤੇ ਸਾਡੇ ਆਗੂਆਂ ਨੇ ਕਿਹਾ ਵੀ ਕੋਈ ਗੱਲ ਨਹੀਂ ਤੁਸੀਂ ਚਲੇ ਜਾਓ ਮੰਤਰੀ ਨੇ ਦੋ ਦੀ ਡਿਊਟੀ ਲਾ ਦਿਓ ਪਰ ਉਦੋਂ ਬਾਅਦ ਕਰਦਾ ਕਰਦਾ ਨਾਲੇ ਵੀ ਕਿਹਾ ਵੀ ਜੀ ਗੱਲਾਂ ਮੱਤੇ ਤਾਂ ਬਹੁਤੇ ਹੋ ਗਈ ਬਹੁਤੇ ਰਹਿੰਦੀ ਹੈ ਵੀ ਆਹ 5 ਤਰੀਕ ਵਾਲੇ ਮੋਰਚੇ ਦਾ ਕੀ ਕਰੋਗੇ ਉਹ ਇਧਰੋਂ ਸਾਡੇ ਆਗੂਆਂ ਨੇ ਕਿਹਾ ਵੀ ਮੋਰਚਾ ਤਾਂ ਸਾਡਾ ਅਜੇ ਥੌਂਦੀ ਥੌਈ ਹੈ ਜਦੋਂ ਇਧਰੋਂ ਮੰਗਾਂ ਦਾ ਕੋਈ ਨਖੇਰਾ ਹੋਊਗਾ ਉਦੋਂ ਦੇਖਾਂਗੇ ਵਿਚਾਰ ਲਾਂਗੇ ਪਰ ਜੇ ਕਹਿੰਦਾ ਮੋਰਚਾ ਤੁਹਾਡਾ ਜਾਰੀ ਹੈ ਫਿਰ ਕੋਈ ਮੰਗ ਲਈ ਫਿਰ 20 ਘੰਟੇ ਕਹਿੰਦਾ ਮੇਰਾ ਟਾਈਮ ਜਣੀ ਕਾਦੂ ਖਰਾਬ ਕਰਦਾ ਹੈ ਜਣੀ ਐ ਰਬਈਏ ਦੇ ਵਿੱਚ ਉੱਡਦਾ ਉੱਡਦਾ ਜਾਂਦਾ ਜਾਂਦਾ ਪ੍ਰਸ਼ਦ ਦੇ ਵਿੱਚ ਨਾਲ ਇਹ ਕਹਿ ਗਿਆ ਵੀ ਫਿਰ ਉਹ ਵੀ ਮੰਗਾ ਕੈਸਰ ਜਿਹੜੀਆਂ ਅੱਠ ਦੇ ਤੁਸੀਂ ਜੈਸ ਕਰਾਈ ਐ ਕਰ ਲੋ ਜਿਹੜਾ ਕੁਝ ਕਰਨਾ ਉਸ ਰਬਈਏ ਨੂੰ ਦੇਖ ਕੇ ਮੁੱਖ ਮੰਤਰੀ ਦੇ ਨੂੰ ਤੇ ਦੂਜੇ ਦਿਨ ਹੀ ਉਹਨਾਂ ਸਾਨੂੰ ਪਤਾ ਲੱਗ ਗਿਆ ਤੜਕੇ ਨੂੰ ਹੀ ਫੋਰਥ ਚੜ੍ਹਤੀ ਇੱਕ ਇੱਕ ਆਗੂ ਦੇ ਘਰੇ ਸਾਰਿਆਂ ਦੇ ਜਥੇਬੰਦੀਆਂ ਦੇ 100-100 ਬੰਦੇ ਦਾ ਕਾਫਲਾ ਬਣਾ ਕੇ ਭੇਜਿਆ ਜਣੀ ਲੋਕਾਂ ਨੂੰ ਡਰਾਉਣ ਵਾਸਤੇ ਲੋਕਾਂ ਨੂੰ ਧਮਕਾਉਣ ਵਾਸਤੇ ਇਸ ਕਰਕੇ ਸਾਡੇ ਨਾਲ ਪਹਿਲੀ ਵਾਰੀ ਨਹੀਂ ਬਣਦਾ ਇਨੇ ਥੋੜਾ ਜਿਆ ਹੋਰ ਵੱਧ ਕੇ ਕੀਤਾ ਅਸੀਂ ਉਹਨੂੰ ਜਵਾਬ ਦੇਣ ਵਾਸਤੇ ਅੱਜ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਵਰਗੇ ਬੈਠੇ ਆਂ ਐਮਐਲਏ ਦੇ ਵਰਗੇ ਬੈਠੇ ਆਂ ਅੱਜ ਦਾ ਇਹ ਸੁਨੇਹਾ ਸਾਡਾ ਜਿਹੜਾ ਉਹ ਕਹਿੰਦਾ ਸੀ ਇਹ ਰੇਲਾਂ ਰੋਕਦੇ ਨੇ ਜੀ ਇਹ ਸੜਕਾਂ ਰੋਕਦੇ ਨੇ ਇਹ ਪਾਈਪਲਾਈਨਾਂ ਰੋਕਦੇ ਨੇ ਭਾਰਤਾਂ ਵਾਲਾ ਰੋਕਦੇ ਨੇ ਆਹ ਦੇਖ ਲਓ ਤੁਸੀਂ ਤੁਹਾਡੇ মিডিਏ ਦੇ ਰਜ਼ਰੀਏ ਵੀ ਇੱਕ ਵੀ ਸੜਕਾ ਸੀ ਨਾ ਪਹਿਲਾਂ ਰੁਕੀ ਐ ਨਾ 5 ਤਰੀਕ ਨੂੰ ਰੁਕੀ ਐ ਤੇ ਹਾਲਾਂਕਿ ਪ੍ਰਸ਼ਾਸਨ ਨੇ ਵੱਡੇ ਵੱਡੇ ਨਾਕੇ ਲਾ ਕੇ ਸੜਕਾਂ ਤੁਹਾਨੂੰ ਬਖਾਈਆਂ ਨੇ ਰੋਕਦੇ ਪਰ ਜਨਤਾ ਨੂੰ ਹੈਰਾਨ ਕੀਤਾ ਹੈ ਸਰਕਾਰ ਨੇ ਸਾਡਾ ਬਾਦੂ ਐਵੇਂ ਸਾਡੇ ਦੇ ਦੂਸ਼ਣ ਕਰਦਾ ਹੈ ਇਸ ਕਰਕੇ ਅਸੀਂ ਉਸ ਗੱਲ ਦਾ ਜਵਾਬ ਦੇਣਾ ਹੈ ਤੇ ਤੁਸੀਂ ਯਾਦ ਦੀ ਗੱਲ ਕਰਦੇ ਆ ਕਿ ਨਾਮ ਹੈ ਮੈਂ ਮੇਜਰ ਸਿੰਘ ਪੁੰਨਾਵਾਲ ਸਰ ਫਰਲੋਵ ਚਿੱਤੇ ਆ ਰਹੇ ਹੋ ਤੁਹਾਡੇ ਵੀ ਪ੍ਰੋਟੈਸਟ ਕਰਨ ਦੇ ਬਾਰੇ ਵਿੱਚ ਜਾਣੇ ਹਾਂ ਮੈਂ ਮੇਜਰ ਸਿੰਘ ਪੁੰਨਾਵਾਲ ਅੱਜ ਦਾ ਜੋ ਪ੍ਰੋਟੈਸਟ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਨੇ ਜੋ ਕਿਸਾਨਾਂ ਦੇ ਆਗੂਆਂ ਨਾਲ 5 3 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਮੰਗਾ ਦੇ ਉੱਤੇ ਡਿਸਕਸ ਕਰਦੇ ਹੋਏ ਦੁਰਵਿਹਾਰ ਕੀਤਾ ਉਹਦੇ ਗੁੱਸੇ ਦੇ ਵਿੱਚੋਂ ਕਿਸਾਨਾਂ ਅੱਜ ਸੰਯੁਕਤ ਮੋਰਚੇ ਦਾ ਸੱਦਾ ਸੀਗਾ ਕਿ 10 ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਆਪ ਦੇ ਜਿਹੜੇ ਐਮਐਲਏ ਆ ਉਹਨਾਂ ਦੇ ਦਫ਼ਤਰਾਂ ਅਗੇ ਧਰਨੇ ਦੇਵਾਂਗੇ ਅੱਜ ਵੱਡੀ ਗਿਣਤੀ ਵਿੱਚ ਸਮੂੱਚੇ ਦਫ਼ਤਰਾਂ ਮੂਰੇ ਧਰਨੇ ਦਿੱਤੇ ਜਾ ਰਹੇ ਆਂਗੇ ਆਪ ਸਰਕਾਰ ਦੇ ਐਮਐਲਏਾਂ ਦੇ ਅਸੀਂ ਵੀ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਮੂਰੇ ਸੰਯੁਕਤ ਮੋਰਚੇ ਦੀਆਂ ਤਸੀਲ ਧੂਰੀ ਦੀਆਂ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਬੋਲਦਾ ਸੀਗਾ ਕਿ ਮੈਂ ਕਿਸੇ ਦਬਾਅ ਥੱਲੇ ਆ ਕੇ ਨਹੀਂ ਤੁਹਾਡੇ ਨਾਲ ਮੰਗ ਗੱਲਬਾਤ ਕਰ ਰਿਹਾ ਇਹ ਮੰਗਾਂ ਪੰਜਾਬ ਦੇ ਨਾਲ ਸੰਬੰਧਤ ਨਹੀਂ ਉਸ ਮੁਚੀਆਂ ਮੰਗਾਂ ਪੰਜਾਬ ਦੀ ਸਰਕਾਰ ਨਾਲ ਸੰਬੰਧਤ ਸਨ ਔਰ ਉਸ ਮੰਗਾਂ ਦੇ ਉੱਤੇ ਸਰਕਾਰ ਨੇ 1 ਸਾਲ ਪਹਿਲਾਂ ਕਿਸਾਨਾਂ ਨਾਲ ਡਿਸਕਸ ਕਰਕੇ ਸਹਿਮਤੀ ਦਿੱਤੀ ਤੇ ਉਹਨਾਂ ਨੂੰ ਲਾਗੂ ਕਰਨ ਲਈ ਪਰ 1 ਸਾਲ ਬਾਅਦ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੀ ਇਸ ਲਈ ਉਹ ਸਰਕਾਰ ਨੇ 5 ਤਰੀਕ ਦੇ ਧਰਨੇ ਨੂੰ ਫੇਲ ਕਰਨ ਲਈ ਪੁਲਿਸ ਸੌਣੀ ਚ ਸਾਰੇ ਪੰਜਾਬ ਨੂੰ ਤਬਦੀਲ ਕਰ ਦਿੱਤਾ ਫਿਰ ਵੀ ਕਿਸਾਨਾਂ ਨੇ ਉਸ ਦੀ ਉਸ ਨੂੰ ਚੈਲੰਜ ਨੂੰ ਕਬੂਲਦੇ ਹੋਏ ਅੱਜ ਸਾਰੇ ਐਮਐਲਏ ਦੇ ਦਫ਼ਤਰਾਂ ਉੱਤੇ ਧਰਨੇ ਦਿੱਤੇ ਜਾ ਰਹੇ ਹਨ ਜੀ ਜਿਹੜੇ ਮੁੱਖ ਮੰਤਰੀ ਬਣਾਇਆ ਗਿਆ ਲੋਕਾਂ ਤੋਂ ਚਲੋ ਜਥੇਬੰਦਕ ਲੋਕਾਂ ਤੋਂ ਪਹਿਲਾਂ ਹੀ ਪਤਾ ਸੀ ਇਹ ਬਹੁਤ ਵੱਡੀ ਇੱਕ ਗਲਤੀ ਹੋ ਗਈ ਇੱਕ ਚੁਟਕਲੇਵਾਜ ਨਟੰਗੀ ਬੰਦਾ ਮੁੱਖ ਮੰਤਰੀ ਬਣਾਇਆ ਗਿਆ ਜਿਹੜੀ ਦਾ ਪਹਿਲਾਂ ਤੋਂ ਸੁਭਾਅ ਆ ਤੇ ਝੂਠ ਬੋਲ ਕੇ ਲੋਕਾਂ ਨੂੰ ਹਸਾਉਣਾ ਪਰ ਹੁਣ 3 ਤਰੀਕ ਵਾਲੀ ਮੀਟਿੰਗ ਦੇ ਵਿੱਚ ਹੱਦ ਤੋੜਦੀ ਓਨੇ ਜਿਹੜੇ ਉਹਦੇ ਪਿਓ ਤੋਂ ਵੀ ਵੱਡੀ ਉਮਰ ਦੇ ਆਗੂ ਮੀਟਿੰਗ ਦੇ ਵਿੱਚ ਬੈਠੇ ਸੀ ਉਹਨਾਂ ਨੂੰ ਇਹ ਕਹਿ ਦੇਣਾ ਵੀ ਇਹ ਤਾਂ ਕਦੇ ਖੇਤ ਨਹੀਂ ਗਏ ਹੋਣੇ ਮੈਂ ਖੇਤੀ ਕਰਦਾ ਪਰ ਅਸੀਂ ਤੁਹਾਡੇ ਜ਼ਰੀਏ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ 17 ਸਾਲ ਦਾ ਇਹ ਸਟੇਜ ਸ਼ੋਅ ਕਰਨ ਲੱਗਿਆ ਸੀ ਇੱਕ ਦਿਨ ਵੀ ਖੇਤ ਨਹੀਂ ਗਿਆ ਜਿਹੜੀਆਂ ਕਹਿੰਦੇ ਮੈਂ ਪੱਖੇ ਦੀ ਜੈਂਡੂਰੀ ਪਾਲਾਂ ਉਹ ਸਾਰੀਆਂ ਝੂਠੀਆਂ ਗੱਲਾਂ ਬੋਲ ਕੇ ਦਿੱਲੀ ਵਾਲੇ ਮੋਰਚੇ ਦਾ ਫਾਇਦਾ ਠਾਲ ਕੇ ਇਹ ਸਰਕਾਰ ਬਣਾ ਗਿਆ ਪਰ ਜਿਹੜਾ ਇਹਨੇ ਹੁਣ ਆ ਪੰਗਾ ਲਿਆ ਜਿਹੜੇ ਵਰਗ ਨੇ ਹੁਣ ਪੰਗਾ ਲੈ ਲਿਆ ਇਹ ਵਰਗੇ ਦੀ ਨਾਨੀ ਯਾਦ ਕਰਾ ਕੇ ਛੱਡੂਗਾ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹਦੇ ਸਾਰੇ ਐਮਐਲਏ ਦੇ ਮੰਤਰੀਆਂ ਦੇ 12 ਮੂਰੇ ਬੈਠੇ ਆਂ ਅਸੀਂ ਇਹਦਾ ਪਿੱਟ ਛਾਪਾ ਕਰਦੇ ਆਂ ਜੇ ਹਲੇ ਵੀ ਇਹਨੇ ਬੜੀਆਂ ਨਾਂ ਬਚਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਮਲੋਟ ਵਾਲੀ ਬਣੂਗੀ ਜਦੋਂ ਪਿੰਡਾਂ ਦੇ ਵਿੱਚ ਆਊਗਾ ਜੋਕਤ ਮੋਰ ਦਾ ਫੈਸਲਾ ਲਊਗਾ ਤਾਂ ਅਸੀਂ ਉੱਤੇ ਵੱਧ ਚੜ ਕੇ ਹਿੱਸਾ ਲਾਵਾਂਗੇ ਇਹਦੀ ਨਾਨੀ ਯਾਦ ਕਰਾ ਕੇ ਛੱਡਾਂ